ਖੇਤੀਬਾੜੀ ਨੂੰ ਲੈ ਕੇ ਪਹਿਲਾਂ ਮੈਂ ਤੁਹਾਡੇ ਤੋਂ ਟਿੱਪਣੀ ਜਾਣਨਾ ਚਾਹੁੰਦਾ ਕਿ ਤਸੱਲੀ ਹੋਈ ਆ ਬਜਟ 'ਚ?
ਜਿਹੜੀ ਐਮਐਸਪੀ ਦੀ ਗੱਲ ਇਹਨਾਂ ਨੇ ਉਦੋਂ ਕਹੀ ਹੈ ਕਿ ਇੱਕ ਵਾਰ ਤੁਸੀਂ ਵੋਟਾਂ ਲਈਆਂ ਲੋਕਾਂ ਦੀਆਂ।
ਵਿੱਤ ਮੰਤਰੀ ਸਾਹਿਬ ਤੇ ਅੱਜ ਕਹਿੰਦੇ ਸੀ ਬਜਟ ਦੇ ਭਾਸ਼ਣ ਦੌਰਾਨ, ਕਹਿੰਦੇ ਕ੍ਰਾਂਤੀ ਹੈ ਸਿਹਤ ਵਾਲੇ ਮਹਿਕਮੇ।
ਮੇਰੇ ਹਲਕੇ ਤਾਂ ਕੋਈ ਇੱਦਾਂ ਦੀ ਕ੍ਰਾਂਤੀ ਦਿਖਦੀ ਨਹੀਂ ਹੈਗੀ। ਕਈ ਨਗਰ ਕੌਂਸਲਾਂ ਨੇ ਜਿਨ੍ਹਾਂ ਦੀਆਂ ਇਲੈਕਸ਼ਨ ਡਿਊ ਸੀਗੀਆਂ, ਉਹ ਸਰਕਾਰਾਂ ਨੇ ਇਲੈਕਸ਼ਨਾਂ ਹੀ ਨਹੀਂ ਕਰਾਈਆਂ। ਸ਼ਹਿਰਾਂ ਦੀ ਡਿਵੈਲਪਮੈਂਟ ਤਾਂ ਤਾਂ ਹੀ ਹੋਣੀ ਸੀਗੀ ਨਾ। ਤੇ ਇਸੇ ਤਰ੍ਹਾਂ ਹੁਣ ਪੰਚਾਇਤ ਦੀ ਤਾਂ ਚਲੋ ਹੁਣ ਇਹਨਾਂ ਨੇ ਬਹਾਨਾ ਲਈ ਦਿੱਤਾ ਤਾਂ ਵੀ ਪਾਰਲੀਮੈਂਟ ਤੋਂ ਬਾਅਦ ਹੋਊਗੀ।
ਤੁਸੀਂ ਐਮਐਸਪੀ ਦੀ ਵੀ ਗੱਲ ਕੀਤੀ ਕਿ ਪਹਿਲਾਂ ਇਹ ਕੁਝ ਹੋਰ ਕਹਿੰਦੇ ਸੀ, ਕਹਿੰਦੇ ਉਹ ਤਾਂ ਸੈਂਟਰ ਦਾ ਅਧਿਕਾਰ ਖੇਤਰ ਹੈ, ਪੰਜਾਬ ਕਿਵੇਂ ਉਹਦੇ ਤੇ ਕੁਝ ਕਰੇ?
ਨਹੀਂ, ਜੇ ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ ਨਾ ਵੀ ਅਸੀਂ ਦੇ ਦਿਆਂਗੇ, ਉਦੋਂ ਕਿਹਾ ਨਾ ਵੀ ਦਵਾਂਗੇ, ਪੰਜਾਬ ਸਰਕਾਰ ਦਊਗੀ, ਤੇ ਦਿੱਤੀ ਕਿਉਂ ਨਹੀਂ? ਵੋਟਾਂ ਤਾਂ ਲਈਆਂ ਨੇ ਗੱਲਾਂ ਕਹਿ ਕੇ ਤੁਸੀਂ ਲੋਕਾਂ ਨੂੰ।
ਤੁਹਾਨੂੰ ਕਿਹੜਾ ਉਹਨਾਂ ਦਾ ਉਦੋਂ ਕੀਤਾ ਹੋਇਆ ਉਦੋਂ ਯਾਦ ਹੈ ਬਿਆਨ ਕਿ ਫਲਾਣੇ ਬੰਦੇ ਨੇ ਕਿਹਾ ਸੀ ਕਿ ਐਮਐਸਪੀ ਤੇ ਅਸੀਂ ਦੇਵਾਂਗੇ?
ਇਹਨਾਂ ਦੇ ਤਾਂ ਉਹ ਸ਼ਰੇਆਮ ਇਹਨਾਂ ਦੀ ਬੀਬੀ ਦਾ ਚੱਲ ਰਿਹਾ, ਉਹ ਸੋਸ਼ਲ ਮੀਡੀਆ 'ਤੇ ਚੱਲਦਾ ਹੀ ਰਹਿੰਦਾ ਵਿੱਚ ਅਸੀਂ ਇੱਕ ਮਿੰਟ ਦੇ ਵਿੱਚ ਦੇ ਦਾਂਗੇ ਐਮਐਸਪੀ ਤੋਂ, ਲੇਕਿਨ ਉਹ ਬਾਅਦ ਦੇ ਵਿੱਚ ਤੁਸੀਂ ਮੁੱਕਰ ਜਾਣਾ। ਲੇਕਿਨ ਉਹ ਤੁਸੀਂ ਵੋਟਾਂ ਤਾਂ ਲਈਆਂ ਨਾ, ਲੋਕਾਂ ਨੂੰ ਤਾਂ ਗੁੰਮਰਾਹ ਕੀਤਾ ਵੀ ਸ਼ਾਇਦ ਇਹ ਦੂਸਰੀਆਂ ਰਵਾਇਤੀ ਪਾਰਟੀਆਂ ਨਹੀਂ ਕਰ ਰਹੀਆਂ, ਕਰ ਸਕਦੀ ਸਰਕਾਰ। ਜਿਹੜੀ ਹੈਲਦੀ ਡਿਬੇਟ ਹੋਣੀ ਚਾਹੀਦੀ ਆ, ਪੰਜਾਬ ਦੇ ਮੁੱਦਿਆਂ ਦੀ ਡਿਬੇਟ ਹੋਣੀ ਚਾਹੀਦੀ ਆ, ਜਿਹੜੀ ਮਰਿਆਦਾ ਹੈਗੀ ਆ ਉਹਦਾ ਧਿਆਨ ਰੱਖਣਾ ਚਾਹੀਦਾ ਹਾਊਸ ਦੀ ਜਿਹੜੀ ਮਰਿਆਦਾ ਦਾ। ਲੇਕਿਨ ਉਹ ਜੋ ਕੁਝ ਹੋਇਆ ਮੈਂ ਸਮਝਦਾ ਕਿ ਬੜਾ ਮੰਦਭਾਗਾ ਵਾ ਉਹ।
ਤੁਸੀਂ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਇਸ ਕੰਮ ਨੂੰ?
ਇਹ ਦੇਖੋ, ਇਹ 'ਚ ਦੋਨੋਂ ਪਾਸੇ ਹੀ ਆ ਜ਼ਿੰਮੇਵਾਰ।
ਪੰਜਾਬ ਸਰਕਾਰ ਦੇ ਵੱਲੋਂ ਬਜਟ ਪੇਸ਼ ਹੁੰਦਾ ਹੈ, ਕਿਹੜੀ ਕਿਹੜੀ ਮੰਗਾਂ ਦੇ ਉੱਤੇ, ਕਿਹੜੇ ਕਿਹੜੇ ਮੁੱਦਿਆਂ ਦੇ ਉੱਤੇ, ਕਿਉਂਕਿ ਬਹੁਤ ਸਾਰੇ ਵਾਅਦੇ ਤਾਂ ਕੀਤੇ ਜਾਂਦੇ ਆ ਪਰ ਵਫਾ ਕਰਨੇ ਹੁੰਦੇ ਆ ਤੇ ਬੜੀਆਂ ਅੜਿੱਕੇ ਆਉਂਦੇ ਆ। ਖਜ਼ਾਨੇ 'ਚ ਕੁਝ ਦਿਖਦਾ ਹੈ ਕਿ ਨਹੀਂ? ਕਿਉਂਕਿ ਇਹ ਇਕਲੌਤੀ ਸਰਕਾਰ ਮੰਨੀ ਜਾ ਰਹੀ ਹੈ ਜਿਹੜੀ ਕਹਿੰਦੀ ਹੈ ਖਜ਼ਾਨਾ ਖਾਲੀ ਨਹੀਂ ਹੈ। ਜੇ ਖਜ਼ਾਨਾ ਖਾਲੀ ਨਹੀਂ ਹੈ ਤੇ ਉਹ ਖਜ਼ਾਨੇ ਦਾ ਮੂੰਹ ਕਿਹੜੇ ਪਾਸੇ ਖੋਲ੍ਹਿਆ ਜਾ ਰਿਹਾ ਜਾਂ ਖੁੱਲ੍ਹਿਆ ਕਿਵੇਂ ਹੈ? shiromani akali dal ਤੋਂ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਜੀ ਮੇਰੇ ਨਾਲ ਬੈਠੇ ਹੈ, ਉਹ ਕਿਵੇਂ ਦੇਖਦੇ ਆ ਬਜਟ ਦੀਆਂ ਆਈਆਂ ਤਜਵੀਜ਼ਾਂ ਨੂੰ ਜੋ ਵਿੱਤ ਮੰਤਰੀ harpal singh cheema ਨੇ ਸਾਰਿਆਂ ਦੇ ਸਾਹਮਣੇ ਰੱਖ ਦਿੱਤੀਆਂ? ਇਆਲੀ ਸਾਹਿਬ, ਖਾਸ ਕਰਕੇ ਤੁਸੀਂ ਤੇ ਸਾਰੇ ਜਾਣਦੇ ਆ ਕਿ ਕਿਸਾਨੀ ਪਰਿਵਾਰ ਦੇ ਨਾਲ ਵੀ ਔਰ ਖੁਦ ਖੇਤੀ ਵੀ ਕਰਦੇ ਹੋ। ਖੇਤੀਬਾੜੀ ਨੂੰ ਲੈ ਕੇ ਪਹਿਲਾਂ ਮੈਂ ਤੁਹਾਡੇ ਤੋਂ ਟਿੱਪਣੀ ਜਾਣਨਾ ਚਾਹੁੰਦਾ ਕਿ ਤਸੱਲੀ ਹੋਈ ਆ ਬਜਟ 'ਚ?
ਦੇਖੋ, ਸਰਕਾਰ ਵੱਲੋਂ ਬਾਈ ਦੇ ਵਿੱਚ ਬਹੁਤ ਵੱਡੇ ਵਾਅਦੇ ਕੀਤੇ ਗਏ ਕਿਸਾਨਾਂ ਦੇ ਨਾਲ, ਔਰਤਾਂ ਦੇ ਨਾਲ, ਨੌਜਵਾਨਾਂ ਨਾਲ, ਹਰ ਵਰਗ ਦੇ ਨਾਲ ਕਿ ਅਸੀਂ ਸਰਕਾਰ ਆਉਣ 'ਤੇ ਬੀਬੀਆਂ ਨੂੰ ਹਜ਼ਾਰ ਰੁਪਇਆ ਮਹੀਨੇ ਦਾ ਦੇਵਾਂਗੇ ਅਤੇ ਕਿਸਾਨਾਂ ਦੀ ਐਮ ਐਸ ਪੀ ਕਹਿੰਦੇ ਅਸੀਂ ਲਾਗੂ ਕਰਾਂਗੇ ਆਪਣੇ ਤੌਰ 'ਤੇ ਹੀ। ਲੇਕਿਨ ਅੱਜ ਦੋ ਸਾਲ ਲੰਘ ਗਏ ਸਰਕਾਰ ਦੇ, ਤੀਜਾ ਬਜਟ ਪੇਸ਼ ਹੋਇਆ, ਹਜੇ ਤੱਕ ਵੀ ਵਾਅਦੇ ਪੂਰੇ ਨਹੀਂ ਹੋ ਸਕੇ। ਔਰਤਾਂ ਨੇ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੂੰ ਵੋਟਾਂ ਪਾਈਆਂ ਉਦੋਂ, ਕਿਸਾਨਾਂ ਨੇ ਵੋਟਾਂ ਪਾਈਆਂ, ਅਤੇ ਲੇਕਿਨ ਉਹਦੇ ਵਿੱਚ ਇਸ ਵਾਰ ਵੀ ਔਰਤਾਂ ਦੇ ਲਈ ਕੋਈ ਵੀ ਜਿਹੜਾ ਹੈਗਾ ਹਜ਼ਾਰ ਰੁਪਇਆ ਦੇਣ ਦੀ ਕੋਈ ਬਜਟ ਦੇ ਵਿੱਚ ਉਹਦਾ ਜ਼ਿਕਰ ਨਹੀਂ ਕੀਤਾ ਗਿਆ। ਅਤੇ ਉਹਦੇ ਨਾਲ ਹੀ ਜਿਹੜੀ ਐਮ ਐਸ ਪੀ ਦੀ ਗੱਲ ਇਹਨਾਂ ਨੇ ਉਦੋਂ ਕਹੀ ਹੈ ਕਿ ਇੱਕ ਵਾਰ ਤੁਸੀਂ ਵੋਟਾਂ ਲਈਆਂ ਲੋਕਾਂ ਦੀਆਂ ਝੂਠੇ ਲਾਰੇ ਲਾ ਕੇ, ਸੋ ਉਹਦੇ ਲਈ ਵੀ ਜਿਹੜਾ ਹੈਗਾ ਇਹਨਾਂ ਨੇ ਕੋਈ ਵੇਰਵਾ ਦਾ ਨਹੀਂ ਦਿੱਤਾ ਗਿਆ। ਸੋ ਬਾਕੀ ਜਿਹੜੀਆਂ ਐਡਵਰਟਾਈਜ਼ਮੈਂਟ ਕਰ ਰਹੇ ਨੇ ਵੱਡੇ ਪੱਧਰ 'ਤੇ, ਲੇਕਿਨ ਗਰਾਊਂਡ ਰਿਐਲਿਟੀ 'ਤੇ ਉਹ ਕੰਮ ਨਹੀਂ ਹੋ ਰਹੇ। ਹੁਣ ਆਮ ਆਦਮੀ ਕਲੀਨਿਕ ਦੀ ਗੱਲ ਕਰਦੇ ਨੇ ਇਹ, ਉੱਥੇ ਕੀ ਆ ਵੀ ਉਹ ਤਾਂ ਪਹਿਲਾਂ ਹੀ ਸਾਰੇ ਡਿਸਪੈਂਸਰੀਆਂ ਬਣੀਆਂ ਹੋਈਆਂ ਨੇ।
ਵਿੱਤ ਮੰਤਰੀ ਸਾਹਿਬ ਤੇ ਅੱਜ ਕਹਿੰਦੇ ਸੀ ਬਜਟ ਦੇ ਭਾਸ਼ਣ ਦੌਰਾਨ, ਕਹਿੰਦੇ ਕ੍ਰਾਂਤੀ ਹੈ ਸਿਹਤ ਵਾਲੇ ਮਹਿਕਮੇ 'ਚ।
ਇਹ ਤਾਂ ਦੇਖੋ ਗਰਾਊਂਡ 'ਤੇ ਜਾ ਕੇ ਪਤਾ ਲੱਗੂਗਾ। ਮੇਰੇ ਹਲਕੇ ਤਾਂ ਕੋਈ ਇੱਦਾਂ ਦੀ ਕ੍ਰਾਂਤੀ ਦਿਖਦੀ ਨਹੀਂ ਹੈਗੀ। ਅਤੇ ਉੱਥੇ ਜਾ ਕੇ ਤੁਸੀਂ ਦੇਖੋਗੇ ਕਿ ਇੱਕ ਉੱਥੇ ਕਿਤੇ ਇੱਕ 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 ਲੱਖ ਰੁਪਏ ਦਾ ਕੰਮ ਕਰਵਾ ਕੇ ਉੱਪਰ ਆਮ ਆਦਮੀ ਕਲੀਨਿਕ ਲਿਖ ਦਿੱਤਾ ਗਿਆ। ਸੋ ਇਹ ਜਿਹੜੀ ਲੋਕਾਂ ਨੇ ਬਦਲਾਅ ਦੀ ਸਰਕਾਰ ਲਿਆਂਦੀ ਸੀ, ਲੋਕਾਂ ਨੂੰ ਬਹੁਤ ਵੱਡੀਆਂ ਆਸਾਂ ਉਮੀਦਾਂ ਸੀ ਸਰਕਾਰ ਤੋਂ, ਜਿਹੜੀਆਂ ਹਜੇ ਤੱਕ ਉਹ ਆਸਾਂ ਉਮੀਦਾਂ 'ਤੇ ਸਰਕਾਰ ਆ ਜਿਹੜੀ ਪੂਰੀ ਉਤਰ ਨਹੀਂ ਸਕੀ। ਅੱਜ ਸੜਕਾਂ ਦਾ ਬੜਾ ਬੁਰਾ ਹਾਲ ਹੋ ਰਿਹਾ, ਲਿੰਕ ਸੜਕਾਂ ਦਾ ਬੁਰਾ ਹਾਲ ਆ, ਦੂਸਰੀਆਂ ਸੜਕਾਂ ਦਾ, ਪਲੈਨ ਰੋਡਸ ਦਾ ਬੁਰਾ ਹਾਲ ਆ। ਸੋ ਉਹਦੇ ਲਈ ਵੀ ਕੋਈ ਇਹਨਾਂ ਨੇ ਬਜਟ ਨਹੀਂ ਰੱਖਿਆ ਗਿਆ।
ਕਹਿੰਦੇ ਵਿਕਾਸ ਦੇ ਅੜਿੱਕੇ ਵਿੱਚ ਨਾ ਪਹੀਆ ਤਾਂ ਨਹੀਂ ਚੱਲ ਰਿਹਾ ਸਹੀ ਢੰਗ ਨਾਲ, ਅੱਠ ਹਜ਼ਾਰ ਕਰੋੜ ਦੇ ਕਰੀਬ ਤਾਂ ਸੈਂਟਰ ਹੀ ਦੱਬੀ ਬੈਠਾ, ਉਹ ਰੋਕੀ ਬੈਠਾ, ਅਸੀਂ ਜਾਈਏ ਕਿਹੜੇ ਪਾਸੇ? ਉਹਦੇ ਨਾਲ ਵੀ ਬੜਾ ਇਫੈਕਟ ਹੋਇਆ ਪੰਜਾਬ।
ਨਹੀਂ ਦੇਖੋ, ਉਹਦੇ ਵਿੱਚ ਵੀ ਸੈਂਟਰ ਨੂੰ ਵੀ ਫੰਡ ਦੇਣੇ ਚਾਹੀਦੇ ਆ ਅਤੇ ਕਿਤੇ ਨਾ ਕਿਤੇ ਜਿਹੜੀ ਇਹਨਾਂ ਨੇ ਕੋਈ ਫੰਡ ਮਿਸਯੂਜ਼ ਹੋ ਜਾਂਦੇ ਆ ਜਾਂ ਦੂਸਰੇ ਪਾਸੇ ਖਰਚੇ ਜਾਂਦੇ ਆ, ਇੱਦਾਂ ਦੀਆਂ ਪ੍ਰੋਬਲਮਸ ਵੀ ਹੁੰਦੀਆਂ ਨੇ, ਜਿਹਦੇ ਲਈ ਉਹ ਸਰਕਾਰ ਵੀ ਜ਼ਿੰਮੇਵਾਰ ਆ ਅਤੇ ਇਹ ਸਰਕਾਰ ਵੀ ਜ਼ਿੰਮੇਵਾਰ ਹੁੰਦੀ ਆ। ਸੋ ਦੇਖੋ ਤੁਸੀਂ, ਸਰਕਾਰ ਨੇ ਦੋ ਸਾਲ ਦਾ ਟਾਈਮ ਲੰਘ ਗਿਆ, ਜਿਹੜੇ ਸਾਡੀ ਕਾਰਪੋਰੇਸ਼ਨਾਂ ਨੇ ਅਤੇ ਕਈ ਨਗਰ ਕੌਂਸਲਾਂ ਨੇ ਜਿਨ੍ਹਾਂ ਦੀਆਂ ਇਲੈਕਸ਼ਨ ਡਿਊ ਸੀਗੀਆਂ, ਉਹ ਸਰਕਾਰ ਨੇ ਇਲੈਕਸ਼ਨਾਂ ਹੀ ਨਹੀਂ ਕਰਾਈਆਂ। ਸ਼ਹਿਰਾਂ ਦੀ ਡਿਵੈਲਪਮੈਂਟ ਤਾਂ ਤਾਂ ਹੀ ਹੋਣੀ ਸੀਗੀ ਨਾ। ਅਤੇ ਇਸੇ ਤਰ੍ਹਾਂ ਹੁਣ ਪੰਚਾਇਤ ਦੀ ਤਾਂ ਚਲੋ ਹੁਣ ਇਹਨਾਂ ਨੇ ਬਹਾਨਾ ਲਈ ਦਿੱਤਾ, ਉਹ ਤਾਂ ਵੀ ਪਾਰਲੀਮੈਂਟ ਤੋਂ ਬਾਅਦ ਹੋਊਗੀ। ਸੋ ਸਾਰੇ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਸ਼ਹਿਰਾਂ ਦੇ ਵੀ ਕਾਰਪੋਰੇਸ਼ਨਾਂ ਜਿਹੜੀਆਂ ਇਹਨੇ ਇਲੈਕਸ਼ਨ ਡਿਊ ਉਹ ਵੀ ਸਾਰੇ ਰੁਕੇ ਪਏ ਨੇ। ਸੋ ਠੀਕ ਆ, ਐਡਵਰਟਾਈਜ਼ਮੈਂਟ 'ਤੇ ਜ਼ੋਰ ਜ਼ਿਆਦਾ ਹੈਗਾ, ਕਰਪਸ਼ਨ ਦਾ ਬਹੁਤ ਬੁਰਾ ਹਾਲ ਆ। ਅੱਜ ਹਰ ਮਹਿਕਮੇ ਦੇ ਵਿੱਚ ਜਿਹੜੀ ਕਰਪਸ਼ਨ ਹੈਗੀ ਆ ਵੱਡੇ ਪੱਧਰ 'ਤੇ, ਲਾਅ ਐਂਡ ਆਰਡਰ ਦਾ ਬੜਾ ਬੁਰਾ ਹਾਲ ਆ। ਸੋ ਇਸ ਲਈ ਲੋਕਾਂ ਨੂੰ ਬਾਕੀ ਪਾਰਲੀਮੈਂਟ ਜਿਹੜਾ ਰਿਜ਼ਲ ਚੋਣਾਂ ਨੇ, ਇਹ ਸਰਕਾਰ ਦਾ ਜਿਹੜਾ ਦੋ ਸਾਲ ਦਾ ਜਿਹੜੀ ਕਾਰਗੁਜ਼ਾਰੀ ਆ ਉਹਦਾ ਪਤਾ ਲੱਗਣਾ, ਉਹ ਰਿਜ਼ਲਟ ਹੋਣਾ ਦੋ ਦੋ ਸਾਲ ਦਾ ਨਾ।
ਮੁੱਦੇ ਤਾਂ ਸਾਰੇ ਚਲੋ ਵੱਡੇ, ਤੁਸੀਂ ਐਮਐਸਪੀ ਦੀ ਵੀ ਗੱਲ ਕੀਤੀ ਕਿ ਪਹਿਲਾਂ ਇਹ ਕੁਝ ਹੋਰ ਕਹਿੰਦੇ ਸੀ, ਕਹਿੰਦੇ ਉਹ ਤਾਂ ਸੈਂਟਰ ਦਾ ਅਧਿਕਾਰ ਖੇਤਰ ਹੈ, ਪੰਜਾਬ ਕਿਵੇਂ ਉਹਦੇ ਤੇ ਕੁਝ ਕਰੇ?
ਨਹੀਂ ਫਿਰ ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ ਨਾ ਵੀ ਅਸੀਂ ਦੇ ਦਿਆਂਗੇ, ਉਦੋਂ ਕਿਹਾ ਨਾ ਵੀ ਦੇਵਾਂਗੇ, ਪੰਜਾਬ ਸਰਕਾਰ ਦਊਗੀ, ਫਿਰ ਦਿੱਤੀ ਕਿਉਂ ਨਹੀਂ? ਵੋਟਾਂ ਤਾਂ ਲਈਆਂ ਨੇ ਗੱਲਾਂ ਕਹਿ ਕੇ ਤੁਸੀਂ ਲੋਕਾਂ ਨੂੰ।
ਤੁਹਾਨੂੰ ਕਿਹੜਾ ਉਹਨਾਂ ਦਾ ਉਦੋਂ ਕੀਤਾ ਹੋਇਆ ਉਦੋਂ ਯਾਦ ਹੈ ਬਿਆਨ ਕਿ ਫਲਾਣੇ ਬੰਦੇ ਨੇ ਕਿਹਾ ਸੀ ਕਿ ਐਮਐਸਪੀ ਤੇ ਅਸੀਂ ਦੇਵਾਂਗੇ?
ਨਹੀਂ, ਇਹਨਾਂ ਦੀ ਤਾਂ ਉਹ ਸ਼ਰੇਆਮ ਇਹਨਾਂ ਦੀ ਬੀਬੀ ਦਾ ਚੱਲ ਰਿਹਾ, ਉਹ ਸੋਸ਼ਲ ਮੀਡੀਆ 'ਤੇ ਚੱਲਦਾ ਹੀ ਰਹਿੰਦਾ ਵਿੱਚ ਅਸੀਂ ਇੱਕ ਮਿੰਟ ਦੇ ਵਿੱਚ ਦੇ ਦਾਂਗੇ ਐਮ ਐਸ ਪੀ। ਸੋ ਲੇਕਿਨ ਉਹ ਬਾਅਦ ਦੇ ਵਿੱਚ ਤੁਸੀਂ ਮੁੱਕਰ ਜਾਣਾ, ਲੇਕਿਨ ਉਹ ਤੁਸੀਂ ਵੋਟਾਂ ਤਾਂ ਲਈਆਂ ਨਾ, ਲੋਕਾਂ ਨੂੰ ਤਾਂ ਗੁੰਮਰਾਹ ਕੀਤਾ ਵੀ ਸ਼ਾਇਦ ਇਹ ਦੂਸਰੀਆਂ ਰਵਾਇਤੀ ਪਾਰਟੀਆਂ ਨਹੀਂ ਕਰ ਰਹੀਆਂ, ਕਰ ਸਕਦੀ ਹੈ ਸਰਕਾਰ। ਸੋ ਇੱਦਾਂ ਦੇ ਬੜੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ।
ਇੱਕ ਗੱਲ, ਇਸ ਸੈਸ਼ਨ ਦੇ ਦੌਰਾਨ ਹੁਣ ਤੱਕ ਜਿੰਨੀ ਕਾਰਵਾਈ ਚੱਲੀ ਹੈ ਨਾ, ਜੋ ਕਾਂਗਰਸ ਦੇ ਵੱਲੋਂ ਮੁਰਦਾਬਾਦ ਦੇ ਨਾਅਰੇ ਲੱਗੇ ਆ ਜਾਂ aam aadmi party ਵੱਲੋਂ ਤਲਖੀ 'ਚ ਇੱਥੋਂ ਤੱਕ ਕਿ ਮੁੱਖ ਮੰਤਰੀ ਸਾਹਿਬ ਵੀ ਆ ਜਾਂਦੇ ਆ, ਉਹ ਜਿਹੜੀ ਕੱਲ੍ਹ ਵਾਲੀ ਕਾਰਗੁਜ਼ਾਰੀ ਸੀ ਸਾਰੀ ਚੱਲਦੀ ਰਹੀ। ਉਸ ਵੇਲੇ ਇਹ ਦੇਖਿਆ ਗਿਆ ਕਿ shiromani akali dal ਨੂੰ ਜਿੰਨੇ ਮਿੰਟ ਮਿਲੇ ਉਹਨਾਂ ਨੇ ਆਪਦੇ ਮੁੱਦੇ ਰੱਖਤੇ ਕਿ ਆ ਸਾਡੇ ਮੁੱਦੇ ਆ, ਇਹਦੇ ਤੇ ਦੱਸੋ ਜੀ, ਜਵਾਬ ਦਿਓ। ਪਰ ਉਹਨਾਂ ਦੋਨਾਂ ਦਾ ਜੋ ਕੁਝ ਚੱਲਦਾ ਰਿਹਾ ਉਹਦੇ ਬਾਰੇ ਤੁਹਾਡਾ ਕੀ ਨਜ਼ਰੀਆ ਰਿਹਾ? ਤੁਸੀਂ ਤੇ ਆਪਣੀ ਅੱਖੀਂ ਦੇਖੀਆਂ ਸਾਰੀਆਂ ਗੱਲਾਂ।
ਦੇਖੋ, ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਵਿਧਾਨ ਸਭਾ ਦੇ ਵਿੱਚ, ਹੈ ਨਾ। ਯੂਥ ਲਈ ਅਸੀਂ ਨੌਜਵਾਨਾਂ ਲਈ ਇੱਕ ਰੋਲ ਮਾਡਲ ਹੈਗੇ ਚੁਣੇ ਹੋਏ ਨੁਮਾਇੰਦੇ ਆ ਜਿਹੜੇ।
ਸੋ ਮੈਂ ਸਮਝਦਾ ਕਿ ਬੜੀ ਇੱਥੇ ਜਿਹੜੀ ਹੈਲਦੀ ਡਿਬੇਟ ਹੋਣੀ ਚਾਹੀਦੀ ਆ, ਪੰਜਾਬ ਦੇ ਮੁੱਦਿਆਂ ਦੀ ਡਿਬੇਟ ਹੋਣੀ ਚਾਹੀਦੀ ਆ। ਸੋ ਜਿਹੜੀ ਮਰਿਆਦਾ ਹੈਗੀ ਆ ਉਹਦਾ ਧਿਆਨ ਰੱਖਣਾ ਚਾਹੀਦਾ ਹਾਊਸ ਦੀ ਜਿਹੜੀ ਮਰਿਆਦਾ ਦਾ। ਲੇਕਿਨ ਉਹ ਜੋ ਕੁਝ ਹੋਇਆ ਮੈਂ ਸਮਝਦਾ ਕਿ ਬੜਾ ਮੰਦਭਾਗਾ ਵਾ ਉਹ।
ਤੁਸੀਂ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਇਸ ਕੰਮ ਨੂੰ?
ਨਹੀਂ, ਦੇਖੋ, ਇਹ 'ਚ ਦੋਨੋਂ ਪਾਸੇ ਹੀ ਆ ਜ਼ਿੰਮੇਵਾਰ, ਕੋਈ ਘੱਟ ਲਾ ਲਓ, ਕੋਈ ਵੱਧ ਲਾ ਲਓ। ਲੇਕਿਨ ਆਪਣੀ ਸੋਚ ਆਪਾਂ ਪੋਜ਼ੀਟਿਵ ਥਿੰਕਿੰਗ ਰੱਖਦੇ ਹਾਂ। ਨਿੱਜੀ ਤੌਰ 'ਤੇ ਮੈਂ ਨਾ ਕਿਸੇ ਨੂੰ ਚੰਗਾ ਨਾ ਮਾੜਾ ਆਪਾਂ ਕਹਿੰਦੇ ਨਹੀਂ। ਜਿਹੜੀ ਮੁੱਦੇ ਹੈਗੇ ਆ ਉਹ 'ਤੇ ਗੱਲ ਕਰਨੀ ਆ। ਜੇ ਕੋਈ ਸਰਕਾਰ ਨੇ ਕੋਈ ਚੰਗਾ ਕੰਮ ਕੀਤਾ ਉਹਨੂੰ ਸਹੀ ਵੀ ਕਹਿ ਦਾਂਗੇ, ਜਿੱਥੇ ਕਮੀ ਆ ਉਹ ਵੀ ਦੱਸਾਂਗੇ ਬਾਈ ਤੁਹਾਡੀ ਕਮੀਆਂ ਵੀ ਨੇ।
ਤੇ ਅੱਜ ਵਾਲੇ ਲਾਸਟ ਸਵਾਲ ਆ ਮੇਰਾ, ਬਜਟ ਨੂੰ ਲੈ ਕੇ ਕਿਹੜੀ ਗੱਲ ਤੁਹਾਨੂੰ ਚੰਗੀ ਲੱਗੀ, ਘੱਟੋ ਘੱਟ ਪੰਜਾਬ ਸਰਕਾਰ ਨੇ ਆਹ ਤਾਂ ਕੀਤਾ?
ਨਹੀਂ, ਦੇਖੋ, ਕੁਛ ਕੰਮ ਚੱਲ ਵੀ ਰਹੇ ਨੇ, ਜਿਸ ਤਰ੍ਹਾਂ ਕੁਝ ਸੂਏ ਪੱਕੇ ਹੋ ਰਹੇ ਨੇ, ਇੱਦਾਂ ਦੇ ਕੰਮ ਚੱਲ ਰਹੇ ਨੇ ਪਿੰਡਾਂ ਦੇ ਵਿੱਚ, ਉਹ ਚਾਹੇ ਵਿੱਚੋਂ ਸੈਂਟਰ ਦੇ ਫੰਡ ਆਏ ਹੋਏ ਨੇ। ਸੋ ਇਸ ਤਰ੍ਹਾਂ ਦੇ ਕੁਛ ਕੰਮ ਜਿੱਥੇ ਥੋੜ੍ਹੇ ਮੋਟੇ ਹੋ ਰਹੇ ਨੇ। ਹਾਂਜੀ।
ਜੀ, ਬਹੁਤ ਸ਼ੁਕਰੀਆ। ਤਾਂ shiromani akali dal ਤੋਂ ਵਿਧਾਇਕ ਮਨਪ੍ਰੀਤ ਸਿੰਘ ਇਆਲੀ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ। ਉਹ ਕੀ ਸਮਝਦੇ ਆ ਬਜਟ ਜੋ ਪੇਸ਼ ਹੋਇਆ ਹੈ ਉਸ ਨੂੰ ਲੈ ਕੇ ਤੇ ਹੋਰ ਕਿਹੜੇ-ਕਿਹੜੇ ਮੁੱਦਿਆਂ ਤੇ ਮੰਗਾਂ ਤੇ ਗੱਲ ਕਰਨ ਦੀ ਲੋੜ ਹੈ, ਇਸ ਦੇ ਬਾਰੇ ਅਸੀਂ ਗੱਲ ਕੀਤੀ ਹੈ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Chandigarh.